ਲਓ ਵੀ ਮਿੱਤਰੋ, ਛੇਤੀ ਛੇਤੀ ਕਾਪੀ ਪੈਨ ਚੱਕ ਲਓ, ਇਸ ਸਰਦਾਰ ਬਾਈ ਦਾ ਪਤਾ ਨੋਟ ਕਰ ਲਓ, ਕਿਉਂਕਿ ਲੁਧਿਆਣੇ ਮਾਰਕੀਟ ਦੇ ਵਿੱਚ ਬਾਈ ਇੰਨਾ ਸਸਤਾ ਕੱਪੜਾ ਵੇਚ ਰਿਹਾ। ਜਿਨ੍ਹਾਂ ਨੇ ਕੰਮ ਕਰਨਾ, ਵਿਆਹਾਂ ਸ਼ਾਦੀਆਂ ਵਾਸਤੇ ਕੱਪੜਾ ਚਾਹੀਦਾ, ਬਾਈ ਦੀ ਦੁਕਾਨ ਦਾ ਪਤਾ ਲਿਖ ਲਓ।
100 ਰੁਪਏ ਦੀ ਪੈਂਟ ਸ਼ਰਟ ਮਿਲ ਜੂ ਕਿਤੋਂ? ਸੋਚ ਵੀ ਨਹੀਂ ਸਕਦੇ।
ਲੋਕ ਇਸ ਸਰਦਾਰ ਬਾਈ ਦਾ ਨਾਮ ਪੁੱਛਦੇ ਪੁਛਾਉਂਦੇ ਇਸ ਦੀ ਦੁਕਾਨ ਭਾਲ ਲੈਂਦੇ ਨੇ। ਕਹਿੰਦੇ ਨੇ ਜਿਹੜਾ ਇੱਕ ਵਾਰ ਇਸ ਦੀ ਦੁਕਾਨ ਦੇ ਉੱਪਰ ਆ ਗਿਆ, ਸਾਰੀ ਉਮਰ ਵਾਸਤੇ ਇਸ ਦਾ ਪੱਕਾ ਗਾਹਕ ਬਣ ਜਾਂਦਾ। 1000 ਦੇ ਵਿੱਚ 2-3 suit ਦੇ ਦਿੰਦਾ ਬਾਈ, ਬਿਲਕੁਲ ਸ਼ਾਨਦਾਰ suit.
ਭੈਣੇ, ਕਿਵੇਂ ਲੱਗਿਆ ਸੋਨੂੰ ਰੇਟ, ਕਿਵੇਂ ਲੱਗੇ ਇਹਨਾਂ ਦੇ?
ਬਹੁਤ ਵਧੀਆ ਲੱਗੇ ਵੀਰੇ।
ਠੀਕ ਨੇ ਰੇਟ?
ਹਾਂਜੀ ਹਾਂਜੀ।
ਅੱਛਾ, ਕਿਹੜੇ suit ਨੇ? ਕਿਉਂਕਿ ਭੈਣਾਂ ਨੂੰ ਜ਼ਿਆਦਾ ਪਤਾ ਹੁੰਦਾ, ਪਾਉਣ ਵਾਲੇ ਹੰਡਾਉਣ ਵਾਲੇ ਹੈਗੇ ਨੇ ਜਾਂ ਦੇਣ ਲੈਣ ਚ ਕੰਮ ਆਉਣਗੇ ਜ਼ਿਆਦਾ?
ਨਹੀਂ ਨਹੀਂ, ਬਹੁਤ ਵਧੀਆ ਵੀਰੇ, ਵਧੀਆ ਲੱਗਾ ਵੀਰੇ।
ਨਹੀਂ, ਉਹੀ ਨਾ ਕਹਿ ਦੋਗੇ ਦੁਕਾਨ ਤੇ ਬੈਠੇ ਹੋ, ਸਹੀ ਦੱਸੋ, ਸਹੀ ਨੇ ਰੇਟ ਇਹਨਾਂ ਦੇ?
ਨਹੀਂ ਨਹੀਂ, ਠੀਕ ਹੈ।
ਜਿਹੜੇ ਬਾਹਰੋਂ 3000 2500 ਦੇ suit ਮਿਲਦੇ ਨੇ, ਇਹ ਬਾਈ 350 300 ਦੇ ਵਿੱਚ ਤੁਹਾਨੂੰ suit ਦੇ ਦਿੰਦਾ। ਮੈਂ ਬਾਈ ਤੋਂ ਪੁੱਛਿਆ ਕਿ ਬਾਈ ਇੰਨਾ ਸਸਤਾ ਕੱਪੜਾ ਕਿਵੇਂ ਵੇਚ ਰਿਹਾ? ਬਾਈ ਕਹਿੰਦਾ ਬਾਈ ਸਾਡੀਆਂ ਆਪਣੀਆਂ ਫੈਕਟਰੀਆਂ ਨੇ, ਆਪਾਂ ਤਾਂ ਸਿਰਫ ਘੱਟ ਮਾਰਜਨ ਦੇ ਵਿੱਚ ਦੇਣਾ, 10-15 ਰੁਪਏ suit ਮਗਰ ਕਮਾਉਣੇ ਨੇ, ਸੇਵਾ ਕਰਨੀ ਆ ਲੋਕਾਂ ਦੀ, ਸਾਡੇ ਕੋਲ ਗਾਹਕ ਆਉਣ, ਇਸ ਤੋਂ ਵੱਡੀ ਸਾਨੂੰ ਖੁਸ਼ੀ ਕੋਈ ਨਹੀਂ ਹੋ ਸਕਦੀ। ਤਾਂ ਮਿੱਤਰੋ ਆਓ ਕੱਪੜਾ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਕੱਪੜਾ ਬਾਈ ਕੋਲ।
ਲਓ ਵੀ ਮਿੱਤਰੋ, ਅਗਰ ਤੁਸੀਂ ਨੇ ਬਾਈ ਹੋਰਾਂ ਦੀ ਦੁਕਾਨ ਤੇ ਪਹੁੰਚਣਾ, ਮੇਨ ਰੋਡ ਦੇ ਉੱਪਰ ਬਾਈ ਹੋਰਾਂ ਦੀ ਇਹ ਦੁਕਾਨ ਆ ਅਮਰਜੀਤ ਟੈਕਸਟਾਈਲ, ਠੀਕ ਹੈ ਨਾ। ਇਸ ਤੋਂ ਬਾਅਦ ਆਪਾਂ ਬਾਈ ਅੰਗਦ ਕੋਲੇ ਚੱਲਦੇ ਆਂ ਅੰਦਰ। ਅੰਗਦ ਬਾਈ, ਕੀ ਹਾਲ ਨੇ? ਮਾੜਾ ਇੱਧਰ ਨੂੰ ਆ ਜਾਓ। ਸਤਿ ਸ਼੍ਰੀ ਅਕਾਲ ਬਾਈ ਮੇਰੇ ਭਾਈ ਨੂੰ।
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਇੱਥੇ ਤੁਹਾਡਾ ਕਿਹੜਾ ਸਮਾਨ ਆ?
ਸਰ ਜੀ, ਇਹ ਸਾਡੀ ਮੇਨ ਰੋਡ ਦੀ ਦੁਕਾਨ ਹੈ।
ਮਾੜਾ ਅੰਦਰ ਵੜ ਕੇ ਕੈਮਰਾਮੈਨ ਸਾਹਿਬ ਦਿਖਾ ਦਿਓ।
ਇਹ ਸਾਡੀ ਮੇਨ ਰੋਡ ਦੀ ਦੁਕਾਨ ਹੈ। ਇੱਥੇ ਤੁਹਾਨੂੰ ਸਿਰਫ ਸਾਡਾ ਜਿਹੜਾ ਅੱਡਾ ਹੈਗਾ ਤੁਹਾਨੂੰ ਦਿਖਾਉਣ ਵਾਸਤੇ ਹੈ ਵੀ ਮੇਨ ਤੇ ਅਮਰਜੀਤ ਟੈਕਸਟਾਈਲ ਸਾਡਾ ਬੋਰਡ ਲੱਗਾ ਹੋਇਆ।
ਹਾਂ,
ਮੇਨ ਸਾਡੀ ਦੁਕਾਨ ਹੈ ਗਲੀ ਦੇ ਅੰਦਰ।
ਚਲੋ ਆ ਜਾਓ ਫਿਰ, ਚੱਲੀਏ ਆਪਾਂ ਗਲੀ ਦੇ।
ਗਲੀ ਦੇ ਅੰਦਰ ਦੁਕਾਨ ਹੈ। ਵੈਰਾਈਟੀ ਦੇਖ ਲਓ ਤੁਸੀਂ, ਇੱਦਾਂ ਦੀ ਸਾਰੀ ਫੈਂਸੀ ਵੈਰਾਈਟੀ ਅੰਦਰ ਦਿਖਾਵਾਂਗੇ ਸਰ।
ਹਾਂ ਲੈ ਵੀ ਆ ਜਾਓ ਅੰਦਰ, ਆਪਾਂ ਸੌਖੇ ਤਰੀਕੇ ਨਾਲ ਸਮਝਾਵਾਂਗੇ ਤੁਹਾਨੂੰ। ਇੱਥੋਂ ਤੁਸੀਂ ਨੇ ਕੀ ਕਰਨਾ, ਦੁਕਾਨ ਆ ਜਿਹੜੀ ਬਾਈ ਹੋਰਾਂ ਦੀ, ਤੁਸੀਂ ਨੇ ਬੋਰਡ ਬਾਈ ਹੋਰਾਂ ਦਾ ਦੇਖ ਲਿਆ, ਇੱਕ ਵਾਰੀ ਬੋਰਡ ਫੇਰ ਦਿਖਾ ਦੇ। ਅੱਛਾ ਅੰਗਦ ਬਾਈ, ਇੱਥੇ ਕਦੋਂ ਆ ਗਏ ਆਪਾਂ? ਆ ਤੁਹਾਡਾ ਬੋਰਡ ਦਿਖ ਰਿਹਾ।
ਇੱਥੇ ਆ ਕੇ ਸਰ ਆ ਬੋਰਡ ਲੱਗਾ ਹੈ, ਤੁਸੀਂ ਇੱਥੇ ਆਣਾ ਹੈ, ਤੁਹਾਨੂੰ ਮੁੰਡੇ ਨੇ ਆਪੇ ਹੀ ਅੰਦਰ ਲੈ ਜਾਣਾ ਵੱਡੀ ਦੁਕਾਨ ਤੇ।
ਹਾਂ ਚਲੋ ਫਿਰ ਤੇ ਬਾਈ ਹੋਰਾਂ ਨਾਲ ਚੱਲਦੇ ਆ ਆਪਾਂ, ਕੈਮਰਾਮੈਨ ਸਾਹਿਬ ਪਿੱਛੇ ਪਿੱਛੇ ਆ ਜਾਓ।
ਆ ਦੇਖੋ
ਤੇ ਇਸ ਤੋਂ ਬਾਅਦ ਜਿਹੜਾ ਬਾਈ ਹੋਰਾਂ ਦਾ ਮੇਨ ਠਿਕਾਣਾ ਉਹ ਮੈਂ ਤੁਹਾਨੂੰ ਦਿਖਾ ਦਿੰਦਾ। ਅੱਛਾ ਆਹ ਬਾਈ ਆਹ ਦੇਖ ਲਓ, ਆਹ ਵੀ ਐਡਰੈਸ ਬਾਈ ਹੋਰਾਂ ਦੇ ਜਿਹੜਾ ਲਿਖਿਆ ਹੋਇਆ, ਗਲੀ ਨੰਬਰ 4 ਆ ਇਹ, ਠੀਕ ਹੈ ਨਾ।
ਗਲੀ ਨੰਬਰ 4, ਕੂਚਾ ਨੰਬਰ
ਤੇ ਇਹਨਾਂ ਦੇ ਹਿਸਾਬ ਨਾਲ ਆਉਣਾ, ਹੋਰ ਹੀ ਨਾ ਕਿਤੇ ਵੜ ਜਾਓ, ਠੀਕ ਹੈ ਨਾ। ਅੰਗਦ ਬਾਈ ਦਾ ਨਾਮ ਆ ਅਮਰਜੀਤ ਟੈਕਸਟਾਈਲ। ਬਾਈ ਦੀ ਕਿਹੜੀ ਸ਼ਕਲ ਆ, ਚਿਹਰਾ ਪਹਿਚਾਣ ਲਓ ਬਾਈ ਦਾ ਤੁਸੀਂ, ਇੱਥੇ ਵੱਜਣਾ ਸਿੱਧਾ ਠਾਹ ਕਰਕੇ। ਅੱਛਾ ਬਾਈ, ਆਹ ਬੋਰਡ ਵੀ ਦੇਖ ਲਓ ਜੀ, ਸਿੱਧਾ ਹੈ ਵੀ ਸੌਖੇ ਤਰੀਕੇ ਨਾਲ ਪਹੁੰਚ ਜਾਓਗੇ ਤੁਸੀਂ।
ਬੋਰਡ ਦਿਖਾ ਦਿਓ ਜੀ। ਅਮਰਜੀਤ ਟੈਕਸਟਾਈਲ ਆਪਣਾ ਬੋਰਡ ਹੈ ਜੀ। ਇੱਕ ਆਹ ਦੁਕਾਨ ਹੈ, ਇੱਥੇ ਹੋਲਸੇਲ ਤੁਹਾਨੂੰ ਸਾਰੇ ਸੈੱਟ ਵਾਈਜ਼ ਮਾਲ ਮਿਲਨੇ ਆ।
ਇੱਧਰ ਹੋ ਜਾਓ, ਉੱਥੇ ਨੂੰ ਹੋ ਜਾਓ ਮਾੜਾ ਜਿਹਾ। ਹਾਂ ਕੋਈ ਗੱਲ ਨਹੀਂ, ਕੱਢਣ ਦੀ ਲੋੜ ਨਹੀਂ ਫੋਟੋ।
ਇੱਥੇ ਤੁਹਾਨੂੰ ਸਾਰਾ ਸੈੱਟ ਵਾਈਜ਼ ਮਾਲ ਮਿਲਣਾ ਜੀ। ਸਾਰਾ ਸੈੱਟ ਹੈ, ਬੰਡਾ ਦੇ ਬੰਡਲ।
ਠੀਕ ਆ ਬਾਈ,
300 ਰੁਪਏ ਤੋਂ ਰੇਂਜ ਸਟਾਰਟ ਹੈ ਜੀ, 500, 600, 1000, 1200, ਜਿੰਨੀ ਮਰਜ਼ੀ ਰੇਂਜ ਲਵੋ।
ਠੀਕ ਆ ਬਾਈ।
ਤੇ ਅੱਗੇ ਸਾਡਾ ਦਾਜਵਰੀ ਦਾ ਸੈਕਸ਼ਨ ਹੈ।
ਆ ਜਾਓ ਫਿਰ ਦਾਜਬਰੀ ਵਾਲੇ ਦੀ ਚੱਲਦੇ ਆਪਾਂ, ਕਿਉਂਕਿ ਬਾਈ ਦਾਜਬਰੀ ਵਾਲੀ ਬਹੁਤ ਜ਼ਰੂਰਤ ਹੁੰਦੀ ਆ ਲੋਕਾਂ ਨੂੰ ਵੀ ਸਹੀ ਰੇਟ ਦੇ ਵਿੱਚ ਮਿਲ ਜੇ ਮਾਲ। ਕਿਹੜੀ ਦੁਕਾਨ ਆ ਆਪਣੀ ਅਗਲੀ ਆ?
ਅੱਗੇ ਅੱਗੇ ਵੀਰ ਜੀ, ਅੱਗੇ ਜੀ।
ਅੱਛਾ ਤਾਂ ਮਿੱਤਰੋ ਅੱਗੇ ਆਈ ਨਾ, ਉਰੇ ਵੀ ਨਿਸ਼ਾਨੀ ਦੱਸ ਦੂੰਗਾ ਬਾਈ ਦੀ ਕਿਹੜੀ ਆ। ਤੇ ਅੱਗੇ ਤੁਸੀਂ ਨੇ ਆਉਣਾ ਬਿਲਕੁਲ, ਇਹ ਆ ਬਾਈ ਦੀ ਨਿਸ਼ਾਨੀ ਆ, ਕਹਿੰਦਾ suit ਟੰਗੇ ਹੋਏ ਨੇ ਸਾਹਮਣੇ।
ਆਹ suit ਅੱਗੇ ਹੋਣਗੇ ਜੀ। ਸਾਹਮਣੇ ਫੋਟੋ ਲੱਗੀ ਬਾਬਾ ਦੀਪ ਸਿੰਘ ਜੀ ਦੀ,
ਦਿਖਾ ਦਿਓ ਕੈਮਰਾਮੈਨ ਸਾਹਿਬ, ਕਿਉਂਕਿ ਸੌਖਾ ਹੋ ਜੂ ਥੋੜਾ ਜਿਹਾ ਲੋਕਾਂ ਨੂੰ।
ਬਾਬਾ ਜੀ ਦੀ ਫੋਟੋ ਲੱਗੀ ਹੈ ਜੀ ਸਾਹਮਣੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਵਾਸਤੇ ਲਿਆਉਂਦੇ ਰਹਿੰਦੇ ਹਾਂ ਗੁਪਤ ਠਿਕਾਣੇ ਜਿੱਥੋਂ ਮਿਲਦਾ ਕੱਪੜਾ ਸਸਤਾ ਬਿਲਕੁਲ। ਆਹ ਦੇਖ ਰਹੇ ਹੋ ਪੈਂਟ ਸ਼ਰਟ ਆ ਬਿਲਕੁਲ ਘੱਟ ਰੇਟ ਤੇ, 100 ਰੁਪਏ ਦੀ ਪੈਂਟ ਸ਼ਰਟ ਮਿਲ ਜੂ ਕਿਤੋਂ, ਸੋਚ ਵੀ ਨਹੀਂ ਸਕਦੇ। ਬਾਈ ਆ ਮੇਰੇ ਨਾਲ ਅੰਗਦ, ਅਮਰਜੀਤ ਟੈਕਸਟਾਈਲ ਤੇ ਖੜਿਆ ਮੈਂ ਲੁਧਿਆਣੇ। ਇੱਥੇ ਬਾਈ ਕੋਲੇ ਦਾਜ ਬਰੀਆਂ ਦੇ ਕੱਪੜੇ ਨੇ ਬਿਲਕੁਲ ਘੱਟ ਰੇਟਾਂ ਦੇ ਉੱਪਰ, ਜਿਹੜਾ ਤੁਹਾਡੀ ਸੋਚ ਤੋਂ ਵੀ ਪਰੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ
ਕਿਵੇਂ ਮੈਂ ਕਿਹਾ ਵੀ ਜਮਾ ਲੋਕਾਂ ਦੀ ਸੋਚ ਤੋਂ ਪਰੇ ਆ ਉਹ ਰੇਟ ਨੇ, ਕੱਪੜਾ ਹੈਗਾ ਇੱਕ ਨੰਬਰ, ਸਹੀ ਗੱਲ ਹੈ?
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਬਿਲਕੁਲ ਜੋ ਅਸੀਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਉਹੀ ਦਵਾਂਗੇ, ਇਹ ਸਾਡਾ ਵਾਅਦਾ ਹੈ ਤੁਹਾਡੇ ਨਾਲ।
ਲੋਕਾਂ ਵਾਂਗੂ ਫਰਾਡ ਨਹੀਂ ਕਰਨਾ ਕੋਈ?
ਨਾ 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 ਨਾ।
ਕਿਉਂਕਿ ਬਾਈ ਇੱਕ ਭਰੋਸੇ ਵਾਲਾ ਬੰਦਾ ਚਾਹੀਦਾ ਹੁੰਦਾ ਕਦੋਂ ਆਪਾਂ ਵਿਆਹ ਸ਼ਾਦੀ ਦਾ ਕੱਪੜਾ ਲੈਂਦੇ ਆ, ਉਹ ਬਾਈ ਭਰੋਸੇ ਵਾਲੇ ਨੇ ਜਮਾ ਇਹ। ਤੁਸੀਂ ਆਪ ਹੀ ਸੋਚ ਸਕਦੇ ਹੋ ਬਾਈ ਨੂੰ ਦੇਖ ਕੇ ਹਨਾ ਵੀ ਕਿਹੜਾ ਸਰਦਾਰ ਬੰਦਾ ਹੋਊਗਾ, ਕਿਹੜੀ ਗੱਲ ਕਹੂਗਾ ਉਸ ਤੇ ਖਰਾ ਉਤਰੂਗਾ। ਹੁਣ ਵੀਡੀਓ ਸ਼ੁਰੂ ਕਰਦੇ ਹਾਂ ਅੰਗਦ ਬਾਈ। ਸਭ ਤੋਂ ਪਹਿਲਾਂ ਕਿੱਥੇ ਘੱਟ ਰੇਂਜ ਤੋਂ ਸ਼ੁਰੂ ਹੋਵਾਂਗੇ ਆਪਾਂ ਤੇ ਫਿਰ ਆਪਾਂ ਉੱਪਰ ਚੱਲਾਂਗੇ।
ਵੀਰ ਜੀ, suit ਸਾਡੇ ਕੋਲ ਹਰ ਤਰ੍ਹਾਂ ਦੇ ਹੈਗੇ ਆ।
ਠੀਕ ਹੈ ਬਾਈ।
ਜੋ ਆਪਾਂ ਬੋਲਾਂਗੇ ਸੱਚ ਬੋਲਾਂਗੇ। suit 500 ਵਾਲਾ ਮਾਰਕੀਟ ਦੇ ਵਿੱਚ ਜਿਹੜਾ ਸੇਲ ਹੋ ਰਿਹਾ, ਆਪਾਂ ਦੇਣਾ 350 ਰੁਪਏ ਦੇ ਵਿੱਚ। ਔਰ suit ਦਾ
ਇਹ 500 ਦਾ, ਇਹ ਮੈਂ ਤੁਹਾਡੀ ਗੱਲ ਕਰਦਾ, 500 ਦਾ ਇੱਥੇ ਤੁਹਾਡੀ ਮਾਰਕੀਟ ਦੇ ਵਿੱਚ ਸੇਲ ਹੋ ਰਿਹਾ।
ਇੱਥੇ ਸਾਡੀ ਸਾਰੀ ਪੂਰੀ ਮਾਰਕੀਟ ਦੇ ਵਿੱਚ ਤੁਸੀਂ ਆਨਲਾਈਨ ਚੈੱਕ ਕਰ ਲਓ, ਵੀਡੀਓ ਜਿੰਨੀ ਮਰਜ਼ੀ ਚੈੱਕ ਕਰ ਲਓ, 500 ਦਾ ਹੀ ਵੇਚ ਰਹੇ ਆ।
ਹਾਂ ਹਾਂ,
ਪਰ ਆਪਾਂ ਦੇਣਾ ਭੈਣਾਂ ਨੂੰ 350 ਰੁਪਏ ਦੀ ਰੇਂਜ 'ਚ ਮਸਲੀਨ ਦਾ suit, 5 ਮੀਟਰ ਦਾ ਕੱਪੜਾ ਹੋਣਾ ਜੀ ਪੂਰਾ, ਤੇ ਨਾਲ ਦੁਪੱਟਾ ਹਾਫ ਪਿਓਰ ਦਾ, ਹਲਕੇ ਦੁਪੱਟੇ ਨਹੀਂ, ਹਾਫ ਪਿਓਰ ਦੁਪੱਟੇ, ਪੂਰੇ ਲੈਂਥ ਦੇ ਦੁਪੱਟੇ।
ਅੱਛਾ ਬਾਈ, ਹਾਂ ਓਕੇ,
ਆ ਦੇਖੋ ਜੀ ਨਾਲ, ਆਹ ਦੇਖੋ ਜੀ, ਦੁਪੱਟੇ ਦੀ ਲੈਂਥ ਚੈੱਕ ਕਰੋ। 350 ਦਾ suit ਤੇ 5-5 ਮੀਟਰ ਦੀ ਕੱਟ ਤੇ ਰੰਗ ਰਹਿਣੇ ਦਾ ਚਾਰ ਚਾਰ ਤੁਹਾਨੂੰ ਮਿਲਣੇ ਆ। ਦੇਖੋ ਬੰਡਲ ਦੇ ਬੰਡਲ ਬਣੇ ਹੋਏ ਆ।
ਬੰਡਲ ਨੇ ਬਣੇ ਹੋਏ।
ਦੇਖੋ ਡਿਜ਼ਾਈਨ ਦੇ ਡਿਜ਼ਾਈਨ, ਜਿੰਨੇ ਕਹੋਗੇ ਡਿਜ਼ਾਈਨ ਦਿਖਾ ਦਾਂਗੇ। ਪਰ ਇਹ ਵੀ ਗੱਲ ਨਾਲ ਹੈ, ਕੱਪੜਾ ਭਾਵੇਂ ਤੁਸੀਂ ਮਿਣ ਕੇ ਲੈ ਲਓ, ਕੱਪੜੇ ਦੀ ਕੱਟ ਪੂਰੀ ਨਿਕਲੂਗੀ 5 ਮੀਟਰ ਪੂਰਾ ਕੱਪੜਾ ਨਿਕਲੂਗਾ, ਡਿਜ਼ਾਈਨਰ suit ਹੋਣਗੇ ਤੇ ਹਾਂਜੀ ਹਾਂਜੀ, ਸੁਆ ਕੇ ਪੈਣ ਵਾਲੇ ਕੱਪੜੇ ਹੋਣਗੇ।
ਠੀਕ ਆ ਬਾਈ, ਪੂਰਾ ਕੱਪੜਾ ਹੋਊਗਾ ਜਮਾ। ਇਹ ਵੀ ਉਸ ਰੇਟ 'ਚ ਬਾਈ?
ਮਤਲਬ ਇਹ ਨਹੀਂ suit ਦੇਤਾ ਕਿਸੇ ਨੂੰ ਤੇ ਅਗਲਾ ਸੈੱਟ ਦਊਗਾ, suit ਸਟਿਚ ਕਰਾ ਕੇ ਪਾਉਣ ਵਾਲਾ suit ਹੋਏਗਾ।
ਹਾਂ, ਵੈਰੀ ਗੁੱਡ, ਕੀ ਬਾਤ ਹੈ ਬਾਈ, ਐਸੇ ਟਿਕਾਣੇ ਚਾਹੀਦੇ ਨੇ ਬਾਈ ਸਾਨੂੰ।
ਅੱਛਾ ਹਾਂਜੀ, ਬਾਕੀ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ, ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ।
ਤੇ ਹਾਂ, ਹੋਰ ਥੋੜੇ ਦਿਖਾ ਦਿਓ।
ਅੱਗੇ ਆ ਦੇਖੋ, ਆਹ ਚੀਜ਼ਾਂ ਆਉਂਦੀਆਂ ਵੀਰ ਜੀ।
ਹਾਂਜੀ,
ਇਹ suit ਹੈਗੇ ਨੇ ਜਿਵੇਂ ਮਾਰਕੀਟ ਦੇ ਵਿੱਚ ਪਿਓਰ ਸਿਲਕ ਦੇ 850, 950, 900 ਦੇ ਸੇਲ ਹੁੰਦੇ ਆ।
ਹਾਂ,
ਜੋ ਆਪਾਂ ਕਹਿਣਾ ਸੱਚ ਬੋਲਣਾ, 500 ਦੇ 50 ਰੁਪਏ ਦਾ suit ਪੈਣਾ ਤੁਹਾਨੂੰ, ਤੇ suit ਮਿਲੂਗਾ ਪੂਰਾ 5 ਮੀਟਰ ਤੇ ਚੁੰਨੀਆਂ ਮਿਲਣਗੀਆਂ ਵਧੀਆ ਚਿਨੌਨ ਦੀਆਂ, ਵਧੀਆ ਚਿਨੌਨ ਦੀਆਂ ਚੁੰਨੀਆਂ।
ਅੱਛਾ,
ਇਹ ਚ ਡਿਜ਼ਾਈਨ ਤੁਸੀਂ ਜਿੰਨੇ ਕਹੋਗੇ ਡਿਜ਼ਾਈਨ ਓਨੇ ਤੁਹਾਨੂੰ ਹਾਜ਼ਰ ਮਿਲਣਗੇ। ਰੇਟ ਸਿਰਫ, ਆਹ ਦੇਖੋ suit ਬਰਬਰੀ ਸਿਲਕ ਦਾ suit ਲੈ ਲਓ ਹੁਣ ਤੁਸੀਂ, ਮਾਰਕੀਟ ਸੇਲ ਹੋ ਰਿਹਾ 895, 995, ਪਰ ਆਪਣਾ ਰੇਟ ਹੈ ਸਿਰਫ 500 ਤੇ 50 ਰੁਪਏ।
ਆਹ ਖੋਲਿਓ suit ਇੱਕ। ਹਾਂ,
500 ਤੇ 50 ਰੁਪਏ।
550 ਦਾ ਬਾਈ ਤੁਸੀਂ suit ਦੇਖੋ ਤੁਸੀਂ। ਹਾਂ
suit ਦੇਖੋ ਤੁਸੀਂ ਕਿੰਨਾ ਹੈਵੀ suit ਆ ਦੇਖੋ।
ਬਾਈ, 550 ਦਾ ਬਹੁਤ ਸਹੀ suit ਆ ਯਾਰ, ਅਗਰ ਗੱਲ ਕਰੀਏ ਵੀਰੇ ਯਾਰ।
ਠੀਕ ਹੈ ਜੀ ਭਾਈ, ਜਿਹੜੀ ਗੱਲ ਕਹਿਣੀ ਹੈ ਸੱਚ ਕਹਿਣੀ ਹੈ, ਤੇ ਜੋ ਅਸੀਂ ਕਰਨਾ ਕਰਕੇ ਦਿਖਾਉਣਾ।
ਹੈ ਬਾਈ, ਆਹ suit ਕੱਢ ਕੇ ਦਿਖਾਓ ਬਾਈ ਬਣ ਕੇ।
ਆਹ ਦੇਖੋ ਜੀ, ਇਹ ਵੀ suit ਪੂਰਾ ਫਰੰਟ ਹੈਵੀ ਕੱਢਿਆ, ਦੇਖੋ ਸਾਰਾ ਫਰੰਟ ਹੈਵੀ ਕੱਢਿਆ, ਕਰੇਪ ਸਿਲਕ ਦਾ suit ਆ।
ਹਾਂ,
ਦੇਖੋ ਇਹ ਤੁਸੀਂ ਪਲੇਨ ਕੱਪੜਾ ਲੈਣ ਜਾਓਗੇ 100 ਰੁਪਏ ਮੀਟਰ ਕੱਪੜਾ ਹੀ ਮਿਲਣਾ ਤੁਹਾਨੂੰ ਖਾਲੀ 500 ਦਾ suit ਪਲੇਨ।
ਇਹ ਕੀ ਰੇਟ ਆ ਬਾਈ?
ਪਰ ਆਪਾਂ suit ਕਢਾਈ ਕੀਤਾ ਕਰਾਇਆ, ਹੈਵੀ ਫਰੰਟ ਵਾਲਾ, ਚੁੰਨੀ ਨਾਲ ਵਧੀਆ ਕੱਟ ਵਰਕ ਵਾਲੀ, 550 ਰੁਪਏ ਦੀ ਰੇਂਜ ਦੇ ਵਿੱਚ ਦੇਣਾ ਤੁਹਾਨੂੰ, ਸਿਰਫ 550 ਰੁਪਏ ਦੀ ਰੇਂਜ ਦੇ ਵਿੱਚ।
ਸਮਾਰ ਕੇ ਦਿਖਾ ਦਿਓ ਕੈਮਰਾਮੈਨ ਸਾਹਿਬ, suit ਨੇ ਕਿਹੜੇ
ਉਸ ਤੋਂ ਇਲਾਵਾ ਬਾਈ ਜੀ ਸਾਡੇ ਕੋਲੋਂ ਉਸ ਤੋਂ ਇਲਾਵਾ ਬਾਈ ਜੀ ਸਾਡੇ ਕੋਲੋਂ ਦਾਜ ਵਰੀਆਂ ਵਾਲੇ suit ਆ ਦੇਖੋ ਜੀ, ਜਿਹੜੇ ਕਹਿੰਦੇ ਕਹਾਉਂਦੇ ਮਾਰਕੀਟ ਵਾਲੇ ਦੁਕਾਨਦਾਰ 4-4000 5-5000 ਰੁਪਏ ਐਂ ਹੀ ਮੰਗ ਲੈਂਦੇ ਆ, ਪਰ ਸਾਡਾ ਰੇਟ ਸੱਚਾਈ ਵਾਲਾ 1295 ਰੁਪਏ।
550 ਦੀ ਰੇਂਜ ਚ ਸੂਟਾਂ ਤੇ ਰੱਖਿਓ 1295 ਦਾ।
1295 ਰੁਪਏ, ਜਿੱਥੇ ਤੁਹਾਡਾ ਬਿੱਲ ਲੱਖ ਰੁਪਏ ਦਾ ਬਣੂਗਾ ਮਾਰਕੀਟ ਦੇ ਵਿੱਚ, ਸਾਡੇ ਕੋਲ 20 ਤੋਂ ਲੈ ਕੇ 30,000 ਦੇ ਵਿੱਚ ਤੁਹਾਡਾ ਬਿੱਲ ਸਰ ਜੂਗਾ। ਵਿਆਹ ਸ਼ਾਦੀਆਂ ਤੇ ਜਿਨ੍ਹਾਂ ਨੇ suit ਲੈਣੇ ਆ ਦੇਖੋ ਜੀ, ਭਾਰੇ ਭਾਰੇ suit ਆ ਦੇਖੋ ਜੀ। ਤੁਹਾਨੂੰ suit ਮੈਂ ਦਿਖਾਣਾ ਜੀ, ਸਾਰੇ ਪਿਓਰ ਦੇ।
ਮਾਰੋ ਇੱਕ ਵਾਰੀ ਕੈਮਰਾਮੈਨ ਸਾਹਿਬ ਇੱਧਰ ਵੀ ਦਿਖਾ ਦਿਓ। ਹਾਂ
ਆਹ ਦੇਖੋ ਦਾਜ ਵਰੀਆਂ ਦੇ, ਜਿੱਦਾਂ ਤੁਸੀਂ ਕੱਪੜਾ ਕਹੋਗੇ, ਬਰਬਰੀ ਸਿਲਕ ਹੋ ਗਈ, ਪਿਓਰ ਕਰੇਬ ਹੋ ਗਈ, 80 ਗ੍ਰਾਮ ਹੋ ਗਈ, ਚਨੌਨ ਹੋ ਗਈ, ਹਰ ਤਰ੍ਹਾਂ ਦਾ ਕੱਪੜਾ ਸਾਡੀ ਦੁਕਾਨ 'ਚ ਅਵੇਲੇਬਲ ਹੈ।
ਹਾਂ, ਫਰੇਮ ਖੋਲ ਦੋ, ਖੋਲਣਾ ਕੋਈ ਗੱਲ ਨਹੀਂ।
ਹਰ ਤਰ੍ਹਾਂ ਦਾ ਕੱਪੜਾ ਸਾਡੀ ਦੁਕਾਨ 'ਚ ਅਵੇਲੇਬਲ ਹੈ। ਪਿਓਰ ਦੇ suit, ਆਹ suit 4-4000 5-5000 ਵਾਲੇ suit ਹੈ, ਤੁਹਾਨੂੰ ਅੱਧ ਰੇਟਾਂ ਦੇ ਵਿੱਚ ਮਿਲ ਜਾਣੇ ਆ।
ਹਾਂ,
ਕਿੱਥੋਂ ਮਿਲਣੇ ਆ? ਅਮਰਜੀਤ ਟੈਕਸਟਾਈਲ ਲੁਧਿਆਣੇ ਤੋਂ, ਠੀਕ ਹੈ ਜੀ।
ਇਹਦਾ ਵੀ ਰੇਟ ਕੀ ਦੱਸਿਆ ਬਾਈ?
ਇਹਦਾ ਰੇਟ ਸਿਰਫ ਵੀਰ ਜੀ 2500 ਰੁਪਏ ਮਿਲੂਗਾ ਜੀ ਤੁਹਾਨੂੰ, 2500 ਰੁਪਏ ਦੇ ਵਿੱਚ ਮਾਰਕੀਟ ਮਿਲਣਾ
ਮਾਰ ਜੇ ਕਿਵੇਂ ਸਾਡੇ ਅਸੀਂ ਲੋਕਲ ਦੂਰ ਤੋਂ, ਕਿਵੇਂ ਸੰਗਰੂਰ ਹੋ ਗਿਆ, ਹੋਰ ਹੋ ਗਿਆ, 5-5000 ਤੇ ਚੇਪੀ ਜਾਂਦੇ ਨੇ।
5-5000 ਦੇ ਜੀ, ਪਿਓਰ ਕਰੇਬ ਕਹਿ ਕੇ ਵੇਚਦੇ ਆ, 5-5000 ਰੁਪਏ ਦੇ suit ਆ ਦੇਖੋ, ਦਾਜਵਰੀਆਂ ਦੇ ਪ੍ਰੋਪਰ ਹੈਵੀ suit ਹੋਣਗੇ, ਰੇਟ ਬਿਲਕੁਲ ਪੜਤੇ ਨਾਲ, ਅੱਧੇ ਰੇਟਾਂ ਦੇ ਵਿੱਚ ਤੁਹਾਨੂੰ ਆਹ suit ਮਿਲਣੇ ਆ ਤੁਹਾਨੂੰ।
ਹਾਂ ਹਾਂ ਹਾਂ,
ਤੇ ਹੋਰ ਵੈਰਾਈਟੀਆਂ ਦਿਖਾਉਂਦੇ ਆ ਜੀ। ਆਹ ਦੇਖੋ ਹੈਂਡ ਵਰਕ ਦੇ suit, ਭਾਰੇ ਭਾਰੇ suit ਆ ਦੇਖੋ, 6-6000 7-7000 ਵਾਲੇ suit 2095 ਰੁਪਏ ਦੇ ਵਿੱਚ। ਆਹ ਦੇਖੋ ਜੀ 2000, ਮਤਲਬ ਅੱਧੇ ਰੇਟ ਤੇ ਤੁਹਾਨੂੰ ਕੱਪੜਾ ਮਿਲੂਗਾ।
2095।
ਇਹ ਨਹੀਂ ਕੋਈ ਭਾਜੀ, ਸਾਡਾ ਕਾਰਨ ਕੀ ਹੈ, ਅਸੀਂ ਮਾਲ ਬਣਾਉਂਦੇ ਹਾਂ ਬਲਕ ਦੇ ਵਿੱਚ, ਕੁਆਂਟੀਟੀ ਮਾਲ ਬਣਾਉਂਦੇ ਹਾਂ ਅਸੀਂ, ਫੈਕਟਰੀ ਦੇ ਵਿੱਚ ਮਾਲ ਤਿਆਰ ਹੁੰਦਾ ਹੈ, ਆਪਣੀਆਂ ਫੈਕਟਰੀਆਂ, ਮਾਲ ਪਲੇਨ ਆਉਂਦਾ ਪਿੱਛੋਂ ਦੀ, ਬਲਕ ਦੇ ਵਿੱਚ ਇੱਕ ਇੱਕ ਨਾਲ ਦਾ ਘੱਟੋ ਘੱਟ 1000 1000 ਪੀਸ ਤਿਆਰ ਕਰਾਈਦਾ।
ਬਾਈ ਇੰਨਾ ਸਸਤਾ ਕਿਉਂ ਦੇ ਰਹੇ ਹੋ ਫਿਰ, ਕਾਰਨ? ਨਹੀਂ, ਤੁਹਾਡੀਆਂ ਆਪਣੀਆਂ ਫੈਕਟਰੀਆਂ ਨੇ? ਹਾਂ, ਅੱਛਾ
ਤਿੰਨ ਮੰਜ਼ਿਲ ਦੁਕਾਨ ਹੈ ਸਾਡੀ, ਤਿੰਨ ਦੁਕਾਨਾਂ ਨੇ ਅਮਰਜੀਤ ਟੈਕਸਟਾਈਲ ਲੁਧਿਆਣੇ ਦੀ ਫੀਲਡ ਗੰਜ ਦੇ ਵਿੱਚ।
ਅੱਛਾ, ਜੇ ਕਿਵੇਂ ਕਿਸੇ ਨੇ ਕੰਮ ਸ਼ੁਰੂ ਕਰਨਾ, ਭੈਣਾਂ ਨੇ ਕਿਸੇ ਨੇ ਪਿੰਡ ਦੇ ਵਿੱਚ ਜਾਂ ਕਿ ਵੀਰਾਂ ਨੇ ਕਰਨਾ ਹੁੰਦਾ, ਕਰ ਉਹ ਹੈਗਾ ਕੱਪੜਾ?
ਬਿਲਕੁਲ ਬਿਲਕੁਲ, ਆਹ ਦੇਖੋ ਜੀ, ਆਹ ਦੇਖੋ,
ਆ ਜਾਓ ਮਿੱਤਰੋ, ਨਾਲ ਆ ਜਾਓ, ਕੈਮਰਾਮੈਨ ਸਾਹਿਬ ਆ ਜਾਓ ਅੱਗੇ।
ਆ ਜਾਓ ਆ ਜਾਓ, ਆ ਜਾਓ।
ਹਾਂ
ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਹੈ, ਅੱਧਾ ਸੈੱਟਾਂ ਦੇ ਸੈੱਟ, ਬੰਡਲਾਂ ਦੇ ਬੰਡਲ ਤੁਹਾਨੂੰ ਮਿਲ ਜਾਣੇ ਆ ਸਾਡੀ ਦੁਕਾਨ ਤੋਂ।
ਹਾਂ,
ਰੇਂਜ ਸ਼ੁਰੂ ਹੋ ਜਾਣੀ ਹੈ 395 ਰੁਪਏ ਤੋਂ, 395 ਰੁਪਏ ਤੋਂ ਰੇਂਜ ਸ਼ੁਰੂ ਹੋ ਜਾਣੀ ਹੈ।
ਓਕੇ।
ਇਹਨੂੰ ਜਾ ਕੇ 500 ਦਾ ਵੇਚੋ, 600 ਦਾ ਵੇਚੋ, ਤੁਹਾਡੇ ਤੇ ਹੈ ਭਾਜੀ, 1000 ਦਾ ਵੀ ਵਿਕ ਜੂਗਾ, ਪਰ ਉਹ ਗਾਹਕ ਫਿਰ ਇੱਕ ਵਾਰੀ ਆਊਗਾ, ਬਾਰ-ਬਾਰ ਨਹੀਂ ਆਊਗਾ।
ਇਹ ਤਾਂ 1000 ਦਾ ਹੀ ਵਿਕ ਜੂ ਹੱਸ ਕੇ ਬਾਈ। ਵਾਰ-ਵਾਰ ਨਹੀਂ ਆਊਗਾ, ਠੀਕ ਹੈ।
ਦੇਖੋ ਜੀ, ਜੇ ਤੁਸੀਂ ਜਾਇਜ਼ ਕਮਾਈ ਕਰੋਗੇ, ਹੱਕ ਦੀ ਕਮਾਈ ਕਰੋਗੇ, ਤੇ ਤੁਹਾਡੇ ਕੋਲ ਹਮੇਸ਼ਾ ਗਾਹਕ ਆਉਂਦੇ ਰਹਿਣਗੇ।
ਹਾਂ
ਤੁਸੀਂ ਮਾਰਜਨ ਰੱਖੋ 50 ਰੁਪਏ suit ਦਾ, 100 ਰੁਪਏ suit ਦਾ, ਦਿਨ ਦੇ ਵਿੱਚ ਜਿੱਥੇ 4 ਵਿਕਣੇ ਉੱਥੇ 40 ਵਿਕਣਗੇ। ਤੇ ਤੁਸੀਂ ਅੱਜ 10,000 ਦਾ ਅਗਰ ਸਾਡੇ ਕੋਲ ਕੱਪੜਾ ਲਿਜਾ ਰਹੇ ਹੋ, ਹਫ਼ਤੇ ਬਾਅਦ ਹੀ ਆਓਗੇ 50,000 ਦਾ ਕੱਪੜਾ ਲੈਣ, ਇੰਨੀ ਮੇਰੀ ਗਰੰਟੀ ਹੈ।
ਓਕੇ।
ਆਹ ਦੇਖੋ, ਆਹ ਹੁਣ suit ਹੈ ਕਰੇਬ ਦਾ ਭਾਜੀ, ਕਰੇਬ ਦਾ suit ਹੈ, ਕਹਿੰਦਾ ਕਹਾਉਂਦਾ ਦੁਕਾਨਦਾਰ ਇਹਨੂੰ 700 800 ਦਾ ਸੇਲ ਕਰ ਦਿੰਦਾ, ਪਰ ਸਾਡੀ ਦੁਕਾਨ ਤੋਂ suit ਮਿਲਣਾ 400 ਤੇ 95 ਰੁਪਏ ਦਾ, 495 ਰੁਪਏ ਦਾ ਬੁਟੀਕ ਵਾਲਾ suit ਹੈ ਜੀ।
ਹਾਂ, ਅੱਛਾ ਬਾਈ, 495 ਦਾ ਹੈ।
ਹੋਰ ਦਿਖਾਨਾ ਜੀ, ਇਹਨੂੰ ਛੱਡੋ, ਆਹ ਦੇਖੋ ਚੀਜ਼ਾਂ ਦੇਖੋ ਤੁਸੀਂ ਕਿੰਨੀਆਂ ਐਂਡ ਐਂਡ ਦਿਖਾਣੀਆਂ ਤੁਹਾਨੂੰ।
ਹੋਰ ਦੇਖੋ ਤੁਸੀਂ, ਦੇਖੀ ਚਲੋ ਬਾਈ ਕੋਲੇ suit. ਹਾਂ
ਇਹ ਚਾਕਲੇਟ ਸਿਲਕ ਦਾ suit ਹੈ ਜੀ। ਚਾਕਲੇਟ ਸਿਲਕ ਦਾ ਤੁਹਾਨੂੰ ਪਤਾ ਹੀ ਹੈ ਮਾਰਕੀਟ ਦੇ ਵਿੱਚ 15-1500 18-1800 ਦਾ ਵਿਕ ਰਿਹਾ suit. ਹੈਂਡ ਵਰਕ ਕੀਤਾ, ਪੂਰਾ ਆਲ ਓਵਰ suit ਹੈ ਜੀ, ਪੌਂਚੇ ਸਲਵਾਰ ਦੇ ਨਾਲ ਕੱਢੇ ਹੋਏ ਆ। ਰੇਟ ਕੀ ਦੇਣਾ? 750 ਰੁਪਈਆ, 750 ਰੁਪਏ।
750।
ਔਰ ਸਰਦਾਰੀ suit, ਚਾਰ ਚਾਰ ਕਲਰ ਅਵੇਲੇਬਲ ਨੇ।
ਵਾਹ ਜੀ ਵਾਹ, ਕਿਆ ਬਾਤ ਆ ਬਾਈ।
ਆਹ ਦੇਖੋ, ਜੋ ਅਸੀਂ ਕਹਿਣਾ ਉਹੀ ਕਰਨਾ, ਸਾਡੀ ਇਹ ਖਾਸੀਅਤ ਹੈ ਅਮਰਜੀਤ ਟੈਕਸਟਾਈਲ ਦੇ ਉੱਪਰ।
ਹਾਂ, ਆਹ ਵਾਹ ਜੀ ਵਾਹ, ਵਾਈਟ suit.
ਆਹ ਜੀ ਚੀਜ਼ਾਂ ਦੇਖੋ ਸਰ, ਪਿਓਰ ਔਰਗੈਂਜ਼ਾ ਦਾ suit ਹੈ ਜੀ, ਬੁਟੀਕ ਦਾ suit ਆ ਦੇਖੋ।
ਹਾਂ
ਔਰ ਕਹਿੰਦਾ ਕਹਿੰਦਾ ਦੁਕਾਨ 4000 4500 ਦਾ ਕੱਢ ਦਿੰਦਾ ਇਹਨੂੰ।
ਹਾਂ, ਉਹ ਵੈਰੀ ਗੁੱਡ ਬਾਈ।
1295 ਰੁਪਏ ਜੀ, 1295, ਨਾਲ ਪਿਓਰ ਸਿਲਕ ਦੀ ਸਲਵਾਰ।
ਦੁਪੱਟਾ ਵੀ ਦਿਖਾਇਓ ਇਹਦਾ।
ਇਹ ਵੀ ਨਹੀਂ ਕਿ ਸਲਵਾਰਾਂ ਹਲਕੀਆਂ ਲਾ ਦੇਣੀਆਂ, ਸਲਵਾਰਾਂ ਵਧੀਆ ਪਿਓਰ ਦੀਆਂ ਚੁੰਨੀਆਂ ਲਾਣੀਆਂ ਨਾਲ।
ਆਹ ਦੇਖੋ ਸਲਵਾਰ ਦਿਖਾਓ। ਹਾਂ, ਦੁਪੱਟਾ ਵੀ ਹੋ ਜੇ।
ਮਤਲਬ ਕਿ ਸਾਰੇ ਪੰਜਾਬ ਵਾਲੇ ਕਸਟਮਰ, ਹਰਿਆਣੇ ਵਾਲੇ, ਦਿੱਲੀ ਵਾਲੇ, ਸਾਰੇ ਸਾਡੇ ਜਿਹੜੇ ਦੁਪੱਟਿਆਂ ਨੂੰ ਮੇਨ ਪਸੰਦ ਕਰਦੇ ਆ।
ਹਾਂ,
ਸਾਡੇ ਦੁਪੱਟਿਆਂ ਦੀ ਕੁਆਲਿਟੀ ਬਹੁਤ ਵਧੀਆ ਹੋਊਗੀ।
ਅੱਛਾ ਬਾਈ।
ਆਹ ਦੇਖੋ ਜੀ ਅੱਗੇ, ਬਿਲਕੁਲ ਜੀ।
ਨਾ ਬਾਈ, ਸੱਚੀ ਸੋਹਣੇ suit ਯਾਰ।
ਆਹ ਦੇਖੋ ਜੀ, ਹੁਣ ਆਹ suit ਤੁਹਾਡੇ ਮੁਤਾਬਿਕ ਕਿੰਨੇ ਦਾ ਹੋਣਾ ਚਾਹੀਦਾ, ਤੁਸੀਂ ਦੱਸੋ?
ਬਾਈ, ਜੇ ਮੈਂ ਸਾਡੇ ਬਾਜ਼ਾਰਾਂ ਦੇ ਮੁਤਾਬਕ ਗੱਲ ਕਰਾਂ, 3500 3000 ਦਾ ਹੋਊਗਾ।
ਹੈਂਡ ਵਰਕ ਸਿਰਫ 1295 ਰੁਪਏ। ਤੁਹਾਨੂੰ ਮੈਂ ਦੱਸੀ ਹੈ ਨਾ, ਅੱਧ ਤੋਂ ਵੀ ਅੱਧ ਰੇਟ ਸਾਡੇ ਹੋਣਗੇ।
ਅੱਛਾ, ਕੀ ਬਾਤ ਹੈ ਬਾਈ, ਸੱਚੀ ਯਾਰ।
ਦਾਜ ਵਰੀਆਂ ਜਿਨ੍ਹਾਂ ਨੇ ਬਣਾਉਣੀ ਹੈ, ਜਿਨ੍ਹਾਂ ਨੇ ਲੱਖ ਰੁਪਏ ਲੈ ਕੇ ਆਣਾ, ਉਹ ਹੰਡਾ ਕੇ ਅਸੀਂ 20,000 25,000 ਦੀ ਸਾਰ ਦੇਣਾ।
ਇਹ ਤਾਂ ਹੰਡਾ ਸਕਦੇ ਨੇ ਪਾ ਕੇ ਮਤਲਬ suit.
ਜਿਨ੍ਹਾਂ ਨੇ ਲੱਖ ਰੁਪਏ ਲੈ ਕੇ ਆਣਾ ਨਾ, 20,000 25,000 ਰੁਪਏ ਲੈ ਕੇ ਉਹਨਾਂ ਨੂੰ ਵਰੀ ਬਣਾ ਦੇਣੀ ਹੈ।
ਹਾਂ
ਔਰ ਇਦਾਂ ਦੇ ਭਾਰੇ ਭਾਰੇ suit ਇਹ ਵੀ ਦਿਖਾਉਣ ਲੱਗਿਆ ਜੀ, ਸਲਵਾਰ ਕੱਢੀ, ਪਿਓਰ ਚੁੰਨੀ।
ਬਾਈ, ਇੱਕ ਆਹ suit ਦਿਖਾਇਓ ਥੱਲੇ ਵਾਲਾ। ਹਾਂ
ਆਹ ਲਓ ਜੀ, ਹੁਣ ਆਹ suit ਦੀ ਗੱਲ ਕਰੋ ਜੀ।
ਹਾਂ
ਦਬਕੇ ਦਾ suit ਹੈ ਜੀ, ਪਿਓਰ ਹੈਂਡਵਰਕ ਦਾ, ਬੁਟੀਕ ਦਾ suit ਹੈ ਜੀ।
ਹਾਂ
ਕਹਿੰਦੇ ਕੋਂਦੇ ਦੁਕਾਨ 2500, 3000, 3500 ਇਦਾਂ ਸੇਲ ਕਰ ਦਿੰਦੇ ਆ।
ਹਾਂ,
ਨਾਲ ਇਹਦੀ ਨਾਲ ਸਲਵਾਰ ਵੀ ਕੱਢੀ ਹੋਈ ਆ। ਆਹ ਲਓ ਜੀ, suit ਦੀ ਗ੍ਰੇਸ ਦੇਖੋ ਜੀ ਪਹਿਲਾਂ।
ਅੱਛਾ, ਵੈਰੀ ਗੁੱਡ। ਦਿਖਾਓ ਕੈਮਰਾਮੈਨ ਸਭ ਟਿਕਾ ਕੇ ਦਿਖਾ ਦਿਓ ਥੋੜਾ ਜਿਹਾ।
ਪੂਰਾ ਹੈਵੀ, ਪੂਰਾ ਹੈਵੀ ਬੁਟੀਕ ਦਾ suit ਹੈ ਜੀ।
ਹਾਂ
ਪੱਲਾ ਦੇਖੋ ਕਿੰਨਾ ਸੋਹਣਾ, ਗਲਾ ਦੇਖੋ ਕਿੰਨਾ ਵਧੀਆ ਹੈਂਡਵਰਕ ਦਾ।
ਹਾਂ,
ਨਾਲ ਸਲਵਾਰ ਕੱਢੀ ਹੋਈ ਪੂਰੀ ਪੂਰੀ ਸਲਵਾਰ 3 ਮੀਟਰ ਪਿਓਰ ਸਿਲਕ ਦੀ ਸਲਵਾਰ ਆ।
ਦਿਖਾਓ ਇਹ ਵੀ, ਇਹਨੂੰ ਖੋਲਿਓ ਬਾਈ ਮਾੜਾ।
ਦੇਖੋ, ਇਹ ਵੀ ਨਹੀਂ ਕੋਈ ਟਾਫਟਾ ਦੀ, ਸੰਟੂਨ ਦੀ ਸਲਵਾਰ ਲਾਣੀ ਹੈ।
ਹਾਂ, ਇਹਦਾ ਪਹੁੰਚਾ ਦਿਖਾਇਓ ਮਾੜਾ ਇੱਕ।
ਪੌਂਚਾ ਕੱਢਿਆ ਹੋਇਆ, ਨਾਲ ਪੂਰੀ ਪਿਓਰ ਸਿਲਕ ਦੀ ਸਲਵਾਰ ਆ।
ਹਾਂ
ਦੇਖੋ, ਪੌਂਚੇ ਪੂਰੇ ਹੈਵੀ ਕੱਢੇ ਹੋਏ ਆ।
ਹਾਂ,
ਦੇਖੋ, ਨਾਲ ਚੁੰਨੀ ਆਊਗੀ ਫੁੱਲ ਪਿਓਰ ਦੀ ਜਾਲ ਵਾਲੀ।
ਅੱਛਾ, ਹਾਂ,
ਕੋਈ 3000 ਰੁਪਏ ਰੇਟ ਨਹੀਂ ਹੈਗਾ, 1295 ਰੁਪਏ, 1295।
ਵੈਰੀ ਗੁੱਡ ਬਹੁਤ।
ਸਿੰਗਲ ਸਿੰਗਲ suit ਲੈ ਜਾਓ। ਜਿਨ੍ਹਾਂ ਨੇ ਦੁਕਾਨ ਵਾਸਤੇ ਕੱਪੜਾ ਲੈਣਾ, ਐਦਾਂ ਸੈੱਟ ਵਾਈਜ਼ ਬੰਡਲਾਂ ਦੇ ਬੰਡਲ ਲੈ ਜਾਓ। 10,000 15,000 ਤੋਂ ਕੰਮ ਸ਼ੁਰੂ ਕਰੋ, ਹਫਤੇ ਬਾਅਦ 50-50 ਹਜ਼ਾਰ ਦਾ ਕੱਪੜਾ ਲੈਣ ਆਓਗੇ, ਇੰਨੀ ਗਰੰਟੀ ਹੈ ਜੀ ਮੇਰੀ।
ਆਹ ਦੇਖੋ, ਹੋਰ ਵੀ ਬਾਈ ਕੋਲੇ ਸਮਾਨ ਕਿਵੇਂ ਤੁਸੀਂ ਦੇਖ ਰਹੇ ਹੋ।
ਪਾਰਸਲਾਂ ਦੇ ਪਾਰਸਲ ਬਾਈ ਰੋਜ਼ ਆਉਂਦੇ ਆ। ਦੇਖੋ, ਪਾਰਸਲਾਂ ਦੇ ਪਾਰਸਲ ਰੋਜ਼ ਆਉਂਦੇ ਆ, ਗੱਠਾਂ ਦੀ ਗੱਠਾਂ ਰੋਜ਼ ਖੁੱਲਦੀਆਂ ਸਾਡੇ ਕੋਲ।
ਅੱਛਾ, ਤੁਸੀਂ ਭਾਜੀ ਕਿੱਥੋਂ ਆਏ ਹੋ?
ਜਗਰਾਉਂ ਤੋਂ ਆਏ ਜੀ।
ਤੁਸੀਂ ਕਿਸੇ ਪਹਿਲਾਂ ਵੀ ਆਉਂਦੇ ਹੋ ਇਸ ਦੁਕਾਨ ਤੇ?
ਨਹੀਂ, ਪਹਿਲੀ ਵਾਰ ਅਸੀਂ ਆਏ ਜੀ, ਵੀਡੀਓ ਦੇਖੀ ਸੀ ਇਹਨਾਂ ਦੀ।
ਵੀਡੀਓ ਦੇਖੀ ਸੀ। ਕਿਵੇਂ ਲੱਗੇ ਰੇਟ ਤੁਹਾਨੂੰ? ਅਖਾ ਮਾਤਾ ਨੂੰ ਪੁੱਛਦੇ ਆਂ ਜੀ, ਤੁਹਾਨੂੰ ਰੇਟ ਕਿਵੇਂ ਲੱਗੇ? ਕਿਉਂਕਿ ਬੀਬੀਆਂ ਨੂੰ ਪਤਾ ਹੁੰਦਾ ਕਿਵੇਂ ਨੇ ਰੇਟ ਆ।
ਵਧੀਆ ਲੱਗਾ ਵੀਰੇ।
ਨਹੀਂ, ਉਹੀ ਨਾ ਕਹਿ ਦਿਓ ਕਿ ਦੁਕਾਨ ਤੇ ਬੈਠੇ ਹੋ, ਸਹੀ ਦੱਸੋ, ਸਹੀ ਨੇ ਰੇਟ ਇਹਨਾਂ ਦੇ?
ਨਹੀਂ, ਰੇਟ ਦੇਖ ਕੇ ਆਏ ਅਸੀਂ।
ਨਹੀਂ ਨਹੀਂ, ਠੀਕ ਹੈ ਰੇਟ।
ਲੋਕ ਆ ਜਾਣ, ਮਤਲਬ ਸਹੀ ਟਿਕਾਣੇ ਤੇ ਪਹੁੰਚਣਗੇ, ਮਤਲਬ ਜੇ ਉਰੇ ਆਉਣ।
ਠੀਕ ਹੈ, ਠੀਕ ਹੈ ਵੀਰੇ।
ਠੀਕ ਨੇ ਨਾ suit? ਤੁਸੀਂ ਨੇ ਕਿਹੜੇ ਕਿਹੜੇ suit ਪਸੰਦ ਕਰੇ ਜੀ?
ਅਸੀਂ ਉਹ ਉੱਧਰ ਕੱਢ ਲਏ suit.
ਅੱਛਾ, ਕੱਢ ਲਿਓ ਉਧਰ। ਵੀਰੇ, ਤੁਸੀਂ ਨੇ ਵੀ ਲੈਤਾ ਕੱਪੜਾ?
ਨਹੀਂ ਵੀਰੇ, ਇਹਨਾਂ ਨੇ ਮੰਮੀ ਹੁਣਾਂ ਨੇ ਲਿਆ ਸਾਰਾ।
ਅੱਛਾ, ਤੁਸੀਂ ਇਕੱਠੇ ਹੋ ਸਾਰੇ।
ਹਾਂਜੀ।
ਭੈਣੇ, ਕਿਵੇਂ ਲੱਗਿਆ ਸੋਨੂੰ ਰੇਟ, ਕਿਵੇਂ ਲੱਗੇ ਇਹਨਾਂ ਦੇ?
ਬਹੁਤ ਵਧੀਆ ਲੱਗਿਆ ਵੀਰੇ।
ਠੀਕ ਨੇ ਰੇਟ?
ਹਾਂਜੀ ਹਾਂਜੀ।
ਅੱਛਾ, ਕਿਹੜੇ suit ਨੇ, ਕਿਉਂਕਿ ਭੈਣਾਂ ਨੂੰ ਜ਼ਿਆਦਾ ਪਤਾ ਹੁੰਦਾ, ਪਾਉਣ ਵਾਲੇ ਹੰਡਾਉਣ ਵਾਲੇ ਹੈਗੇ ਨੇ ਜਾਂ ਦੇਣ ਲੈਣ 'ਚ ਕੰਮ ਆਉਣਗੇ ਜ਼ਿਆਦਾ?
ਨਹੀਂ ਨਹੀਂ, ਬਹੁਤ ਵਧੀਆ ਵੀਰੇ। ਬਹੁਤ ਵਧੀਆ, ਸਾਰੇ ਤਰ੍ਹਾਂ ਦਾ ਕੱਪੜਾ।
ਬਹੁਤ ਵਧੀਆ ਨੇ ਹਨਾ। ਅੱਛਾ, ਆਪਣੇ ਬਾਜ਼ਾਰਾਂ 'ਚ ਕੀ ਰੇਟ ਹੈ ਇਹਨਾਂ ਦਾ? ਕਿਵੇਂ ਇਹ ਉਰੇ ਬਾਈ ਸਸਤੇ ਸਸਤੇ suit ਦੇ ਰਹੇ ਨੇ। ਇਹਦਾ ਰੇਟ ਕੀ ਦੱਸਿਆ ਸਰਦਾਰ ਸਾਹਿਬ?
550 ਜੀ,
550 ਦਾ ਦੇ ਰਹੇ ਨੇ ਇਹ। ਆਪਣੇ ਦੁਕਾਨਾਂ ਤੇ ਉਧਰ ਕੀ ਰੇਟ ਮਿਲਦਾ ਹੋਊਗਾ?
ਉਹ ਯਾਰ ਕੋਈ 12 1500 ਦਾ।
ਹਾਂ, 12।
ਇੰਨਾ ਮਹਿੰਗਾ ਦਿੰਦੇ ਨੇ ਨਾ। ਆ ਬਾਈ ਵੀ ਬੈਠੇ ਨੇ, ਕਹਿੰਦੇ 12 1500 ਦਾ ਮਿਲਦਾ। ਕਿਹੜੇ ਆ suit 5 5 6 600 ਰੁਪਏ ਦੇ ਵਿੱਚ ਬਾਈ ਹੁਰੀ ਦੇ ਰਹੇ ਨੇ। ਸਰਦਾਰ ਸਾਹਿਬ, ਫਿਰ ਤਾਂ ਗੱਲ ਇਹ ਆ ਕਿਵੇਂ ਬਾਈ ਹੁਰੀ ਆ ਗਏ ਹੈ ਨਾ, ਦੇਖੋ ਤੁਹਾਡੀ ਵੀਡੀਓ ਦੇਖ ਕੇ ਕੋਈ ਨਾ ਕੋਈ ਗੱਲਬਾਤ ਹੈਗੀ ਆ, ਕਿਉਂਕਿ ਅਗਲਾ ਚੀਜ਼ ਦੇਖ ਕੇ ਆਉਂਦਾ।
ਜੀ ਜੀ ਜੀ, ਬਿਲਕੁਲ ਜੀ।
ਅੱਛਾ, ਜੇ ਬੰਦਾ ਆਵੇ ਤੁਹਾਡੇ ਕੋਲ, ਤੁਹਾਡੀ ਦੁਕਾਨ ਤੇ, ਇੱਕ ਤਾਂ ਤੁਸੀਂ ਨੇ ਕਿਹਾ ਵੀ ਜੇ ਲੱਖ ਰੁਪਇਆ ਲਾਉਣ ਦੀ ਜ਼ਰੂਰਤ ਨਹੀਂ, 20-25 ਹਜ਼ਾਰ ਦੇ ਵਿੱਚ ਬਣਾ ਦਾਂਗੇ ਸਾਰਾ ਕੱਪੜਾ।
ਹਾਂਜੀ, 20-25 ਹਜ਼ਾਰ ਦੀ ਬਰੀ ਬਣਾ ਦਾਂਗੇ, ਤੁਹਾਡੀ ਸਾਰੀ ਬਰੀ ਬਣਾ ਦਾਂਗੇ। ਪੈਂਟਾਂ ਸ਼ਰਟਾਂ 100 ਰੁਪਏ ਤੋਂ ਸਟਾਰਟ ਹੈ।
ਹਾਂ,
suit 350 ਦੇ suit, ਜਿਹੜੇ 5-500 ਦੇ suit ਹੈ, 350 'ਚ ਅਸੀਂ ਦੇ ਰਹੇ ਹਾਂ। ਪਰ ਕੋਈ ਝੂਠ ਦਵਾ ਨਹੀਂ ਹੈ, ਜੋ ਅਸੀਂ ਕਹਿ ਰਹੇ ਹਾਂ ਉਹੀ ਦਵਾਂਗੇ, ਬਸ ਉਹੀ ਦਵਾਂਗੇ।
ਉਹੀ ਦਵਾਂਗੇ। ਤੇ ਇਹੋ ਜਿਹਾ ਦੱਸੋ ਸਿਸਟਮ ਵੀ ਦੁਕਾਨ ਤੇ ਸਿੱਧਾ ਠਾਹ ਦੇਣੇ ਵੱਜੇ, ਅਗਲਾ ਕਿ ਕਿਵੇਂ ਆਵੇ ਤੁਹਾਡੇ ਕੋਲੇ? ਨੰਬਰ ਦੱਸ ਦਿਓ, ਮੋਬਾਈਲ ਨੰਬਰ ਸਕਰੀਨ ਤੇ ਵੀ ਚੱਲ ਰਹੇ ਨੇ, ਬੋਲ ਵੀ ਦਿਓ ਇੱਕ ਵਾਰੀ, ਕਿਵੇਂ ਆਵੇ ਤੁਹਾਡੇ ਕੋਲੇ?
ਦੇਖੋ ਜੀ, ਇੱਥੇ ਸਾਡਾ ਮੇਨ ਬਾਜ਼ਾਰ ਹੈਗਾ ਫੀਲਡਗੰਜ, ਫੀਲਡਗੰਜ ਮਾਰਕੀਟ ਹੈ ਕੱਪੜੇ ਦੀ ਮੇਨ। ਜੇ ਤੁਸੀਂ ਰੇਲਵੇ ਸਟੇਸ਼ਨ ਵੱਲੋਂ ਆ ਰਹੇ ਹੋ, ਘੰਟਾ ਘਰ ਵੱਲੋਂ, ਤੁਸੀਂ ਆ ਜਾਓ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਕੋਲੋਂ। ਗੁਰਦੁਆਰੇ ਕੋਲ ਆ ਕੇ ਭਾਵੇਂ ਸਾਨੂੰ ਕਾਲ ਕਰੋ, ਸਾਡਾ ਮੁੰਡਾ ਤੁਹਾਨੂੰ ਲੈ ਜਾਊਗਾ ਆ ਕੇ। ਜੇ ਤੁਸੀਂ ਆ ਰਹੇ ਹੋ ਇੱਧਰੋਂ ਆਪਣਾ ਸਿਵਲ ਹਸਪੀਟਲ ਵੱਲੋਂ, ਤੁਸੀਂ ਬਸੰਤ ਆਈਸਕ੍ਰੀਮ ਕੋਲ ਪੈਂਦੀ ਹੈ ਸਾਡੇ ਫੀਲਡਗੰਜ ਦੇ ਵਿੱਚ, ਉੱਥੇ ਆ ਕੇ ਕਾਲ ਕਰੋ, ਉੱਥੋਂ ਵੀ ਮੁੰਡਾ ਲੈ ਜਾਊਗਾ ਤੁਹਾਨੂੰ ਆ ਕੇ। ਸਾਡਾ ਗਲੀ ਨੰਬਰ 4 ਹੈ, ਕੂਚਾ ਨੰਬਰ 4 ਦੇ ਵੀ ਦੁਕਾਨ ਪੈਂਦੀ ਹੈ। ਉੱਦਾਂ ਸਾਡੀ ਮੇਨ ਰੋਡ ਤੇ ਵੀ ਬਾਹਰ ਦੁਕਾਨ ਹੈ, ਪਰ ਉਹ ਛੋਟੀ ਦੁਕਾਨ ਹੈ, ਉੱਥੇ ਤੁਹਾਨੂੰ ਮਿਲਣੇ ਸੇਲ ਵਾਲੇ ਕੱਪੜੇ, ਕੋਈ ਜ਼ਿਆਦਾ ਵੈਰਾਈਟੀ ਨਹੀਂ ਮਿਲਣੀ। ਇਹ ਦੁਕਾਨ ਹੈ ਗਲੀ ਦੇ ਵਿੱਚ, ਗਲੀ ਨੰਬਰ 4 ਦੇ ਵਿੱਚ। ਤੁਸੀਂ ਸਾਨੂੰ ਆ ਕੇ ਫੀਲਡਗੰਜ ਕਾਲ ਕਰੋ, ਤੁਹਾਨੂੰ ਬਕਾਇਦਾ ਮੁੰਡਾ ਸਾਡਾ ਆਪਣੀ ਵੱਡੀ ਦੁਕਾਨ ਤੇ ਲੈ ਕੇ ਆਊਗਾ ਜੀ।
ਲੈ ਕੇ ਆਊਗਾ। ਤਾਂ ਮਿੱਤਰੋ, ਉਮੀਦ ਕਰਦਾ ਕਿ ਜਿਹੜੀ ਮੈਂ ਅੱਜ ਇਹ ਦੁਕਾਨ ਤੇ ਆਇਆ, ਠਿਕਾਣਾ ਤੁਹਾਨੂੰ ਦੱਸਿਆ, ਕੱਪੜਾ ਜ਼ਰੂਰ ਪਸੰਦ ਆਇਆ ਹੋਊਗਾ, ਕਿਉਂਕਿ ਰੇਟ ਨੇ ਕਿਹੜੇ ਬਿਲਕੁਲ ਜਾਇਜ਼ ਨੇ। ਕੱਪੜਾ ਵੀ ਐ ਨਹੀਂ ਹੈਗਾ ਵੀ ਆਮ ਕਬਾੜ ਕੱਪੜਾ ਹੁੰਦਾ, ਅਗਲਾ ਕਹਿੰਦਾ 1000 ਦੇ ਇੰਨੇ ਦੇ ਦਾਂਗੇ ਜਾਂ ਉਹ ਗੱਲ ਨਹੀਂ ਹੈਗੀ। ਬਾਈ ਦਾ ਕੱਪੜਾ ਬਹੁਤ ਸ਼ਾਨਦਾਰ ਆ। ਕਿਵੇਂ ਗਾਹਕ ਬੈਠੇ ਨੇ, ਇਹਨਾਂ ਨਾਲ ਵੀ ਮੈਂ ਗੱਲਬਾਤ ਕਰੀ, ਨੰਬਰ ਸਕਰੀਨ ਦੇ ਉੱਪਰ ਨੇ, ਸ਼ੇਅਰ ਕਰ ਦਿਓ ਤੇ ਦੁਕਾਨਦਾਰ ਦਾ ਨੰਬਰ ਵੀਡੀਓ ਦੇ ਉੱਪਰ ਆ, ਮੈਨੂੰ ਫੋਨ ਨਾ ਲਾਇਆ ਕਰੋ ਬਾਈ ਬਣ ਕੇ, ਇਹਨਾਂ ਦਾ ਕੰਮ ਆ ਇਹ। ਜਿਹੜਾ ਆਪਣਾ ਚੈਨਲ ਦੇ ਉੱਪਰ ਨੰਬਰ ਹੁੰਦਾ ਉਹ ਸਾਡੇ ਕੰਮ ਕਾਰ ਵਾਸਤੇ ਹੁੰਦਾ। ਹਾਂ, ਅਗਰ ਕੋਈ ਦੁਕਾਨਦਾਰ ਕੋਈ ਕਿਸੇ ਦਾ ਕੰਮ ਕਾਰ, ਕਿਸੇ ਨੇ ਪ੍ਰਮੋਸ਼ਨ ਕਰਾਉਣੀ ਆ ਤਾਂ ਆਪਣੇ ਭਰਾ ਨੂੰ ਯਾਦ ਕਰ ਲਿਓ। ਇੱਕ ਨੰਬਰ ਕਿਹੜਾ ਇਹ ਆ, ਇਹ ਨੰਬਰ ਆਪਣਾ। ਧੰਨਵਾਦ।